ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਵੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਨਵੇਂ ਰਿਸ਼ਤਿਆਂ ਦੀ ਐਡ ਤੁਹਾਡੇ ਤੀਕ ਪਹੁੰਚ ਸਕੇ ਸਭ ਤੋਂ ਪਹਿਲਾਂ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਕਰ ਲਿਆ ਕਰੋ ਜੀ। ਅੱਜ ਅਸੀਂ ਲੈ ਕੇ ਆਏ ਹਾਂ ਬਹੁਤ ਹੀ ਵਧੀਆ ਪਰਿਵਾਰ ਦੀ ਲੜਕੀ ਦਾ ਰਿਸ਼ਤਾ। ਰਿਸ਼ਤਾ ਹੈ ਜੀ ਭਗਤਾ ਭਾਈ ਤੋਂ। ਲੜਕੀ ਦਾ ਨਾਮ ਰਾਜਪ੍ਰੀਤ ਕੌਰ, ਕਾਸਟ ਰਾਮਗੜ੍ਹੀਏ ਤਰਖਾਨ, ਡੇਟ ਆਫ ਬਰਥ 1995 ਦਾ ਹੈ ਜੀ। ਹਾਈਟ 5 ਫੁੱਟ 3 ਇੰਚ, ਸਟੱਡੀ ਪਲੱਸ 2 ਪਾਸ ਹੈ। ਲੜਕੀ ਦੇ ਪਰਿਵਾਰ ਵਿੱਚ ਮਾਤਾ ਪਿਤਾ ਤੇ ਦੋ ਭੈਣਾਂ ਤੇ ਦੋ ਭਰਾ ਹਨ। ਦੋਨੋਂ ਭਰਾ ਮੈਰਿਡ ਹਨ। ਲੜਕੀ ਬਹੁਤ ਹੀ ਸੋਹਣੀ ਸੁਨੱਖੀ ਹੈ। ਇਹਨਾਂ ਨੂੰ ਪੜ੍ਹਿਆ ਲਿਖਿਆ ਸੋਹਣਾ ਸੁਨੱਖਾ ਮੁੰਡਾ ਚਾਹੀਦਾ ਹੈ, ਭਾਵੇਂ ਅਦਰ ਕਾਸਟ ਹੋਵੇ, ਰਿਸ਼ਤਾ ਕਰ ਲੈਣਗੇ ਜੀ। ਜੇ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ ਜੀ।